ਆ ਗਏ, ਆ ਗਏ।
ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਜੈ ਕਿਸ਼ਨ ਸਿੰਘ ਜੀ ਰੋੜੀ, ਹਲਕਾ ਰਾਏ ਗੜ੍ਹਸ਼ੰਕਰ, ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ, ਅੱਜ ਸਾਡੇ ਹਾਲ ਦਾ ਖੇਡ ਸਰਕਾਰੀ ਮਿਡਲ ਸਮਾਰਟ ਸਕੂਲ ਸਰਹਾਲਾ ਖੁਰਦ ਵਿਖੇ ਜੋ ਗ੍ਰਾਂਟ 6,08,000 ਤੋਂ ਆਈ ਸੀ, ਉਹਦੇ ਕਾਰਜਾਂ ਨੂੰ ਲੋਕ ਅਰਪਣ ਕਰਨ ਜਾ ਰਹੇ ਨੇ। ਸੋ ਉਹਨਾਂ ਦੇ ਇੱਥੇ ਪਹੁੰਚਣ ਤੇ ਪਿੰਡ ਵਾਸੀਆਂ ਵੱਲੋਂ ਤੇ ਸਕੂਲ ਦੇ ਸਟਾਫ ਵੱਲੋਂ ਨਿੱਘਾ ਜੀ ਆਇਆਂ ਨੂੰ, welcome.
ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਜੈ ਕਿਸ਼ਨ ਸਿੰਘ ਜੀ ਰੋੜੀ, ਹਲਕਾ ਵਿਧਾਇਕ ਗੜ੍ਹਸ਼ੰਕਰ ਅਤੇ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਸਾਡੇ ਦਰਮਿਆਨ ਤਸ਼ਰੀਫ ਫਰਮਾ ਹੋਏ ਨੇ। Welcome, ਜੀ ਆਇਆਂ ਨੂੰ। ਸੋ ਸਮੇਂ ਦੀ ਘਾਟ ਕਰਕੇ ਪ੍ਰੋਗਰਾਮ ਬਹੁਤ ਸ਼ਾਰਟ ਹੋਣ ਜਾ ਰਿਹਾ। ਸੋ ਸਭ ਤੋਂ ਪਹਿਲਾਂ ਮੈਂ ਮੈਡਮ, ਇਸ ਸਕੂਲ ਦੇ ਇੰਚਾਰਜ ਮੈਡਮ ਮੀਨਾਕਸ਼ੀ ਸੈਂਪਲਾ ਜੀ, ਮੀਨਾਕਸ਼ੀ ਮੈਡਮ, ਸੌਰੀ, ਮਨਦੀਪ ਸੈਂਪਲਾ ਜੀ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਜਿਹੜੇ ਅੱਜ ਦੇ ਮੁੱਖ ਮਹਿਮਾਨ, ਉਹਨਾਂ ਨੂੰ welcome, ਜੀ ਆਇਆਂ ਨੂੰ ਸ਼ਾਰਟ ਦੇ ਵਿੱਚ।
ਆਪਣੀ ਹਜ਼ੂਰੀ ਨਾਲ ਚਮਕਾਇਆ ਮੰਜ਼ਰ, ਸਵਾਗਤ ਕਰੀਏ ਅਸੀਂ ਖੁਸ਼ੀ ਦੇ ਅੰਦਰ। ਜਿਹੜੇ ਕੰਮ ਕਰਦੇ ਨੇ ਜਨਤਾ ਲਈ ਖਾਸ, ਇਹੋ ਜਿਹੀ ਸ਼ਖਸੀਅਤ ਨੂੰ ਕਰੀਏ ਸਿਰ ਮੱਥੇ ਆਸ। ਮੈਂ ਮਨਦੀਪ ਸੈਂਪਲਾ, ਇੰਚਾਰਜ ਸਰਕਾਰੀ ਮਿਡਲ ਸਕੂਲ ਸਰਹਾਲਾ ਖੁਰਦ ਅਤੇ ਸਮੂਹ ਸਟਾਫ ਵੱਲੋਂ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਜੈ ਕ੍ਰਿਸ਼ਨ ਸਿੰਘ ਰੋੜੀ, ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ ਅਤੇ ਹਲਕਾ ਵਿਧਾਇਕ ਗੜ੍ਹਸ਼ੰਕਰ ਜੀ ਦਾ ਆਪਣੇ ਸਕੂਲ ਵਿੱਚ ਨਿੱਘਾ ਸਵਾਗਤ ਕਰਦੀ ਹਾਂ। ਇਸ ਦੇ ਨਾਲ ਹੀ ਸਾਡੇ ਹਲਕਾ ਕੋਆਰਡੀਨੇਟਰ ਅਰਵਿੰਦਰ ਸਿੰਘ, ਸਾਡੇ BNO ਅਪਰ ਪ੍ਰਾਇਮਰੀ ਸ਼੍ਰੀ ਮਨਜੀਤ ਸਿੰਘ ਜੀ ਅਤੇ BNO primary, sorry, BNO ਅਪਰ ਪ੍ਰਾਇਮਰੀ ਮਨਜੀਤ ਸਿੰਘ ਜੀ, BNO primary Jasvir Singh ji, madam Narinder Kaur, principal ma'am Harvinder Kaur and madam Kashmir Kaur ਅਤੇ ਵੱਖ-ਵੱਖ ਸਕੂਲਾਂ ਤੋਂ ਆਏ ਟੀਚਰ ਸਾਹਿਬਾਨ, ਸਾਡੇ ਪਿਆਰੇ ਬੱਚੇ ਅਤੇ ਉਹਨਾਂ ਦੇ ਅਧਿਆਪਕ, SMC committee member ਅਤੇ ਪਿੰਡ ਵਾਸੀਆਂ ਦਾ ਵੀ ਨਿੱਘਾ ਸਵਾਗਤ ਕਰਦੀ ਹਾਂ। ਤੁਹਾਨੂੰ ਜੀ ਆਇਆਂ ਆਖਦੀ ਹਾਂ। ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ, ਜੋ ਕਿ ਪੰਜਾਬ ਸਰਕਾਰ ਵੱਲੋਂ 7 ਅਪ੍ਰੈਲ ਤੋਂ ਸ਼ੁਰੂ ਕੀਤੀ ਗਈ ਹੈ, ਇਸ ਤਹਿਤ ਸਕੂਲਾਂ ਦੀ ਵੱਖ-ਵੱਖ ਰਿਪੇਅਰ ਦੇ ਕੰਮਾਂ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਇਸ ਦਾ ਮੁੱਖ ਮੰਤਵ ਇਹ ਹੈ ਕਿ ਤਾਂ ਜੋ ਵਿਦਿਆਰਥੀਆਂ ਦੇ ਮਾਪੇ ਸਰਕਾਰੀ ਸਕੂਲਾਂ ਵਿੱਚ ਉਹਨਾਂ ਦੇ ਬੱਚਿਆਂ ਨੂੰ ਮਿਲਣ ਵਾਲੀਆਂ ਸਹੂਲਤਾਂ ਅਤੇ ਸਿੱਖਿਆ ਤੋਂ ਜਾਣੂ ਹੋ ਸਕਣ। ਪੰਜਾਬ ਸਰਕਾਰ ਨੇ ਸਿੱਖਿਆ ਕ੍ਰਾਂਤੀ ਤਹਿਤ ਸਰਕਾਰੀ ਸਕੂਲਾਂ ਦੀ ਨੁਹਾਰ ਬਦਲੀ ਹੈ, ਜਿਸ ਵਿੱਚ ਸਰਕਾਰੀ ਸਕੂਲਾਂ ਨੂੰ ਵੱਖ-ਵੱਖ ਕੰਮਾਂ ਨੂੰ ਕਰਵਾਉਣ ਦੇ ਲਈ ਗ੍ਰਾਂਟਾਂ ਜਾਰੀ ਕੀਤੀਆਂ। ਇਸੇ ਤਰ੍ਹਾਂ ਹੀ ਸਕੂਲ ਨੂੰ ਵੀ ਕੁੱਲ 6,31,800 ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਸੀ, ਜਿਸ ਵਿੱਚ 5,28,000 ਛੱਤਾਂ ਦੀ ਰਿਪੇਅਰ ਵਾਸਤੇ ਸੀ, 75,000 ਫਰਸ਼ਾਂ ਦੀ ਰਿਪੇਅਰ ਅਤੇ ਬਾਕੀ ਦਰਵਾਜ਼ੇ ਅਤੇ ਖਿੜਕੀਆਂ ਅਤੇ ਬਿਜਲੀ ਦੀ ਰਿਪੇਅਰ ਵਾਸਤੇ।
ਇਸ ਪੂਰੀ ਗ੍ਰਾਂਟ ਨੂੰ ਸਰਕਾਰ ਦੇ ਨਿਯਮਾਂ ਅਨੁਸਾਰ ਹੀ ਖਰਚ ਕੀਤਾ ਗਿਆ ਹੈ। ਇਸ ਦੇ ਲਈ ਮੈਂ ਸਾਡੇ ਅੱਜ ਦੇ ਮੁੱਖ ਮਹਿਮਾਨ ਡਿਪਟੀ ਸਪੀਕਰ ਸ਼੍ਰੀ ਜੈ ਕ੍ਰਿਸ਼ਨ ਸਿੰਘ ਰੋੜੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੇ ਯਤਨਾਂ ਸਦਕਾ ਸਾਡੇ ਸਕੂਲ ਦੀ ਨੁਹਾਰ ਬਦਲੀ ਹੈ। ਧੰਨਵਾਦ।
ਧੰਨਵਾਦ ਮੈਡਮ ਮਨਦੀਪ ਸੈਂਪਲਾ ਜੀ, ਇਸ ਸਕੂਲ ਦੇ ਇੰਚਾਰਜ ਮੈਡਮ। ਸੋ ਅੱਜ ਦੇ ਸਾਡੇ ਮੁੱਖ ਮਹਿਮਾਨ ਸ਼੍ਰੀ ਜੈ ਕਿਸ਼ਨ ਸਿੰਘ ਜੀ ਰੋੜੀ, ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ, ਉਹ ਆਪ ਜੀ ਨੂੰ ਸੰਬੋਧਨ ਕਰਨਗੇ, ਕਿਉਂਕਿ ਅਗਲੇ ਸਕੂਲ ਦੇ ਵਿੱਚ ਵੀ ਜਾਣਾ, ਟਾਈਮ ਦੀ ਸ਼ੋਰਟੇਜ ਹੈ। ਸੋ ਠੀਕ ਹੈ ਜੀ।
ਪਰਮ ਸਤਿਕਾਰਯੋਗ ਹਾਜ਼ਰੀਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਰਹਾਲਾ ਖੁਰਦ ਦੇ ਸਕੂਲ ਦੇ ਵਿਹੜੇ ਦੇ ਵਿੱਚ ਸਾਡੇ ਬਹੁਤ ਹੀ ਪਿਆਰੇ ਬੱਚੇ, ਉਹਨਾਂ ਦੇ ਪੇਰੈਂਟਸ, ਮਾਂ-ਬਾਪ, ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ, ਪੰਚਾਇਤ ਮੈਂਬਰ ਸਾਹਿਬਾਨ, ਲੰਬੜਦਾਰ ਸਾਹਿਬ, ਸਾਬਕਾ ਸਰਪੰਚ ਸਾਹਿਬ ਔਰ ਪਿੰਡ ਦੇ ਬਹੁਤ ਸਤਿਕਾਰਯੋਗ ਸ਼ਖਸੀਅਤਾਂ ਜਿਹੜੀਆਂ ਇਸ ਪੰਡਾਲ ਦੇ ਵਿੱਚ ਹਾਜ਼ਰ ਨੇ, ਜਿੱਥੇ ਸਾਡੇ ਨਾਲ ਅੱਜ ਪਿੰਡ ਕੁੱਕੜਾਂ ਤੋਂ ਸਰਪੰਚ ਸਾਹਿਬ, ਪਿੰਡ ਬਘੌਰੇ ਤੋਂ ਵੀ ਮਾਸਟਰ ਜੀ, ਮੈਂ ਦੇਖ ਰਿਹਾ ਕਿ ਨਾਲ ਦੇ ਪਿੰਡਾਂ ਤੋਂ ਵੀ ਜਿਹੜੀਆਂ ਸ਼ਖਸੀਅਤਾਂ ਨੇ ਉਹ ਹਾਜ਼ਰ ਨੇ ਔਰ ਸਾਡੀ ਸਿੱਖਿਆ ਕ੍ਰਾਂਤੀ ਕਮੇਟੀ ਦੇ ਕੋਆਰਡੀਨੇਟਰ ਸਰਦਾਰ ਅਰਵਿੰਦਰ ਸਿੰਘ ਜੀ, ਮੈਂਬਰ ਨੇ ਕਮੇਟੀ ਦੇ ਸਰਦਾਰ ਗੁਰਵਿੰਦਰਪਾਲ ਸਿੰਘ, ਸਾਡੇ ਬੀਐਨਓ ਸਾਹਿਬਾਨ, ਟੀਚਰ ਸਾਹਿਬਾਨ। ਮੈਂ ਗੱਲ ਬਹੁਤੀ ਲੰਬੀ ਚੌੜੀ ਨਹੀਂ ਕਰਨੀ, ਆਪ ਸਭ ਜਾਣਦੇ ਹੋ ਕਿ ਅੱਜ ਸੋਮਵਾਰ ਦਾ ਦਿਨ ਹੈ ਤੇ ਸੋਮਵਾਰ ਦਫ਼ਤਰ ਕਾਫੀ ਰਸ਼ ਹੁੰਦਾ ਹੈ। ਜਿਹੜੇ ਸਾਥੀ ਦਫ਼ਤਰ ਆਉਂਦੇ ਉਹਨਾਂ ਨੂੰ ਪਤਾ ਹੈ। ਥੋੜਾ ਲੇਟ ਹੋ ਗਏ, ਇਸ ਗੱਲ ਦੀ ਮਾਫੀ ਵੀ ਚਾਹੁੰਦੇ ਹਾਂ। ਅੱਜ ਇਸ ਸਕੂਲ ਦੇ ਵਿੱਚ ਜੋ ਸਰਕਾਰ ਵੱਲੋਂ 6.5 ਲੱਖ ਰੁਪਇਆ ਭੇਜਿਆ ਗਿਆ, ਮੈਂ ਉਹਦਾ ਕੋਈ ਉਦਘਾਟਨ ਕਰਨ ਨਹੀਂ ਆਇਆ। ਮੈਂ ਜਿਹੜਾ 6.5 ਲੱਖ ਰੁਪਇਆ ਸਰਕਾਰ ਵੱਲੋਂ ਦਿੱਤਾ ਗਿਆ, ਕੋਈ ਉਹਦਾ ਅਹਿਸਾਨ ਜਤਾਉਣ ਨਹੀਂ ਆਇਆ, ਉਹਦਾ ਕੋਈ ਕ੍ਰੈਡਿਟ ਲੈਣ ਨਹੀਂ ਆਇਆ। ਮੈਂ ਤਾਂ ਸਿਰਫ ਤੁਹਾਡੇ ਨਾਲ ਦੋ ਚਾਰ ਜਿਹੜੀਆਂ ਗੱਲਾਂ ਨੇ ਉਹ ਸਾਂਝੀਆਂ ਕਰਨ ਆਇਆ। ਮੈਂ ਦੇਖ ਰਿਹਾ ਕਿ ਇਸ ਸਕੂਲ ਦੇ ਵਿੱਚ ਲਗਭਗ ਸਿਰਫ 30 ਬੱਚੇ ਨੇ। ਮਿਡਲ ਸਕੂਲ ਹੈ, 13 ਬੱਚੇ ਪ੍ਰਾਇਮਰੀ 'ਚ ਨੇ ਤੇ 17 ਬੱਚੇ ਜਿਹੜੇ ਆ ਉਹ ਮਿਡਲ 'ਚ ਨੇ। ਇਹਦੇ ਪਿੱਛੇ ਕਾਰਨ ਕੀ ਹੈ ਕਿ ਸਾਨੂੰ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲ ਕਿਉਂ ਭੇਜਣਾ ਪੈਂਦਾ ਹੈ? ਤੇ ਜੇਕਰ ਅਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਵਿੱਚ ਭੇਜੀਏ ਤਾਂ ਉੱਥੇ ਕੀ ਪੜ੍ਹਾਈ ਹੋ ਸਕਦੀ ਹੈ? ਕਿ ਕੀ ਸਰਹਾਲੇ ਖੁਰਦ ਦਾ ਇਹ ਸਕੂਲ, ਜਿਵੇਂ ਪਿਛਲੇ ਸਮੇਂ ਦੇ ਵਿੱਚ ਇਸ ਸਕੂਲ ਨੇ ਮਾਸਟਰ ਦਿੱਤੇ, ਪ੍ਰਿੰਸੀਪਲ ਦਿੱਤੇ, ਪਟਵਾਰੀ ਦਿੱਤੇ, ਕਾਨੂੰਗੋ ਦਿੱਤੇ, ਤਹਿਸੀਲਦਾਰ ਦਿੱਤੇ, ਬਹੁਤ ਵੱਡੇ ਵੱਡੇ ਜਿਹੜੇ ਅਹੁਦਿਆਂ ਦੇ ਉੱਤੇ ਇਸ ਸਕੂਲ ਦੇ ਵਿੱਚੋਂ ਪੜ੍ਹ ਕੇ ਜਿਹੜੇ ਆ ਲੋਕ ਗਏ ਆ, ਕੀ ਹੁਣ ਵੀ ਇੱਦਾਂ ਹੋ ਸਕਦਾ? ਇਹ ਗੱਲ ਮੈਂ ਤੁਹਾਡੇ ਨਾਲ ਕਰਨ ਆਇਆ। ਕੋਈ ਉਦਘਾਟਨ ਇਕੱਲਾ ਹੀ ਕਰਨ ਨਹੀਂ ਆਇਆ ਮੈਂ। ਕੋਈ 6-7 ਲੱਖ ਰੁਪਇਆ ਸਕੂਲ ਨੂੰ ਦੇਤਾ, ਮੈਂ ਦੱਸਣ ਨਹੀਂ ਆਇਆ। ਪਿਛਲੀਆਂ ਸਰਕਾਰਾਂ ਨੇ ਨਹੀਂ ਦਿੱਤਾ, ਸਾਡੀ ਸਰਕਾਰ ਨੇ ਦੇ ਦਿੱਤਾ। ਇਹ ਧੰਨਵਾਦ ਹੈ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਮੈਂ ਧੰਨਵਾਦ ਆਖਦਾ ਤੁਹਾਡੇ ਸਾਰਿਆਂ ਵੱਲੋਂ। ਪਰ ਕੀ ਇਸ ਸਕੂਲ ਦੇ ਵਿੱਚ ਬੱਚਿਆਂ ਦੀ ਗਿਣਤੀ 30 ਤੋਂ ਵੱਧ ਕੇ 300 ਹੋ ਸਕਦੀ ਹੈ? ਜੇ ਹੋ ਸਕਦੀ ਹੈ ਤਾਂ ਕਿਹੜੀ ਕਿਹੜੀ ਚੀਜ਼ ਚਾਹੀਦੀ ਹੈ ਸਕੂਲ ਦੇ ਵਿੱਚ ਕਿ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਇਹਨਾਂ ਸਕੂਲਾਂ ਦੇ ਉੱਤੇ ਆਵੇ? ਉਹ ਗੱਲ ਮੈਂ ਤੁਹਾਡੇ ਨਾਲ ਕਰਨ ਆਇਆ। ਜਦੋਂ ਘਰ ਦੇ ਵਿੱਚ ਬੱਚੇ ਦਾ ਜਨਮ ਹੁੰਦਾ ਹੈ, ਮਾਂ-ਬਾਪ ਬੈਠ ਕੇ ਗੱਲਾਂ ਕਰਦੇ, ਵਿਚਾਰ ਕਰਦੇ ਆ ਕਿ ਆਪਾਂ ਕਿਹੜੇ ਸਕੂਲ ਦੇ ਵਿੱਚ ਬੱਚੇ ਨੂੰ ਪਾਈਏ। ਉਹ ਪ੍ਰਾਈਵੇਟ ਸਕੂਲ ਪਾਉਂਦੇ ਆ। ਪ੍ਰਾਈਵੇਟ ਸਕੂਲ 2-3 ਸਾਲ ਬਾਅਦ ਫੀਸ ਨਹੀਂ ਦਿੱਤੀ ਜਾਂਦੀ। ਉਹ ਫਿਰ ਬੱਚਾ ਘਰ ਆ ਕੇ ਮਾਂ ਨਾਲ ਲੜਦਾ ਹੈ, ਮਾਂ ਆਪਣੇ ਉਹਦੇ ਪਿਓ ਨਾਲ ਲੜਦੀ ਹੈ ਵੀ ਤੂੰ ਫੀਸ ਕਾਹਤੇ ਨਹੀਂ ਦਿੰਦਾ। ਤੇ ਫਿਰ ਉਹ ਘਰ 'ਚ ਬੈਠੀ ਸੱਸ, ਜਿਹੜਾ ਸਹੁਰਾ ਸਾਹਿਬ ਆ, ਉਹ ਕਹਿੰਦੇ ਆ ਵੀ ਪਿੰਡ ਦੇ ਸਕੂਲ 'ਚੋਂ ਇੰਨੇ ਵੱਡੇ ਵੱਡੇ ਅਹੁਦਿਆਂ ਤੇ ਲੋਕ ਗਏ ਆ, ਤੇ ਹੁਣ ਕੀ ਗੱਲ ਆ? ਫਿਰ ਉਹਨਾਂ ਨੇ ਗੱਲ ਕਰਦੇ ਆ ਪਿੰਡ ਦੇ ਪਤਵੰਤੇ ਸੱਜਣ, ਤੁਸੀਂ ਜਿਹੜਾ ਬੈਠੇ ਹੋ, ਉਹ ਕਹਿੰਦੇ ਭਾਈ ਹੁਣ ਐਮਐਲਏ ਨੇ ਆਪਣੇ ਸਕੂਲ ਖੋਲ੍ਹ ਲਏ, ਸਰਕਾਰਾਂ ਨੇ ਆਪਣੇ ਸਕੂਲ ਖੋਲ੍ਹ ਲਏ ਪ੍ਰਾਈਵੇਟ। ਸਰਕਾਰੀ ਸਕੂਲਾਂ ਦੇ ਵਿੱਚ ਛੱਤਾਂ ਡਿੱਗਣ ਲੱਗੀਆਂ, ਤਾਕੀਆਂ ਦਰਵਾਜ਼ੇ ਹੈ ਨਹੀਂ, ਚਾਰ ਦੀਵਾਰੀ ਹੈ ਨਹੀਂ, ਬੱਚੇ ਥੱਲੇ ਬੈਠਦੇ ਆ, ਕਿਤਾਬਾਂ ਸਮੇਂ ਸਿਰ ਨਹੀਂ ਪਹੁੰਚਦੀਆਂ। ਜਿਹੜੀਆਂ ਮਾਰਚ ਅਪ੍ਰੈਲ 'ਚ ਕਿਤਾਬਾਂ ਬੱਚਿਆਂ ਨੇ ਪੜ੍ਹਨੀਆਂ ਸ਼ੁਰੂ ਕਰਨੀਆਂ, ਉਹ ਜਾ ਕੇ ਜਨਵਰੀ ਫਰਵਰੀ 'ਚ ਮਿਲਦੀਆਂ, ਜਦੋਂ ਪੇਪਰ ਪੈਣ ਲੱਗਣੇ ਆ। ਬੱਚਿਆਂ ਨੇ ਪੜ੍ਹਨਾ ਕਿੱਥੋਂ ਆ? ਸੋ ਉਸ ਸਮੇਂ ਫਿਰ ਕੀ ਹੋਇਆ? 2022 ਦਾ ਸਮਾਂ ਆਇਆ, ਸਾਡੇ ਪਾਰਟੀ ਦੇ ਆਗੂ ਸਾਹਿਬਾਨ ਬੈਠੇ ਸਾਰੇ, ਤੁਸੀਂ ਬੜੀਆਂ ਡਟ ਕੇ ਵੋਟਾਂ ਪਾਈਆਂ। ਤੁਸੀਂ ਕਿਹਾ ਵੀ ਇੱਕ ਮੌਕਾ ਜਿਹੜਾ ਆ, ਉਹ ਕੇਜਰੀਵਾਲ ਸਾਹਿਬ ਨੂੰ, ਇੱਕ ਮੌਕਾ ਭਗਵੰਤ ਮਾਨ ਜੀ ਨੂੰ ਦਿਓ, ਅਸੀਂ ਕੰਮ ਕਰਕੇ ਦਿਖਾਵਾਂਗੇ। ਅੱਜ ਮੈਂ ਗੱਲ ਸਟੇਜ ਦੇ ਉੱਤੋਂ ਮਾਣ ਨਾਲ ਕਹਿ ਸਕਦਾ ਕਿ ਪੰਜਾਬ ਦੇ ਵਿੱਚ ਇੱਕ ਵੀ ਸਰਕਾਰੀ ਸਕੂਲ ਇਦਾਂ ਦਾ ਨਹੀਂ ਜਿੱਥੇ ਜੋ ਸਕੂਲ ਦੇ ਸਟਾਫ ਨੇ ਮੰਗਿਆ ਹੋਵੇ ਤੇ ਸਰਕਾਰ ਨੇ ਨਾ ਦਿੱਤਾ ਹੋਵੇ। ਅੱਜ ਹਰ ਸਕੂਲ ਦੇ ਵਿੱਚ ਚਾਰ ਦੀਵਾਰੀ ਆ। ਜਿੱਥੇ ਗਾਡਰ ਟੀਅਰ ਪਏ ਸੀ, ਬਾਲੇ ਚੋਂਦੇ ਸੀ, ਡਿੱਗਦੇ ਸੀ, ਜਿੱਥੇ ਲੈਂਟਰ ਪਾਉਣ ਲਈ ਪੈਸੇ ਮੰਗੇ, ਉਹ ਦਿੱਤੇ ਆ। ਅੱਜ ਇੱਕ ਵੀ ਸਰਕਾਰੀ ਸਕੂਲ ਇੱਦਾਂ ਦਾ ਨਹੀਂ ਜਿੱਥੇ ਬੱਚੇ ਥੱਲੇ ਬੈਠਦੇ ਹੋਣ। ਹਰ ਇੱਕ ਸਕੂਲ ਦੇ ਵਿੱਚ ਬਹੁਤ ਵਧੀਆ ਬੈਂਚ ਜਿਹੜੇ ਆ, ਪ੍ਰਾਈਵੇਟ ਸਕੂਲ ਨਾਲੋਂ ਵਧੀਆ ਬੈਂਚ ਜਿਹੜੇ ਆ, ਉਹ ਸਰਕਾਰੀ ਸਕੂਲ ਦੇ ਵਿੱਚ ਦਿੱਤੇ ਆ। ਔਰ ਇਹਦੇ ਨਾਲ ਨਾਲ ਜਿਹੜਾ ਸਾਡਾ 700 ਟੀਚਰ ਵਿਸ਼ੇਸ਼ ਕਰਕੇ ਹਲਕਾ ਗੜ੍ਹਸ਼ੰਕਰ ਨੂੰ ਮਿਲਿਆ, ਜਿਹਦੇ ਚੋਂ 134 ਟੀਚਰ ਹਲਕਾ ਗੜ੍ਹਸ਼ੰਕਰ ਨੂੰ, 700 ਜ਼ਿਲ੍ਹੇ ਨੂੰ ਮਿਲਿਆ, 134 ਟੀਚਰ ਜਿਹੜੇ ਆ ਉਹ ਗੜ੍ਹਸ਼ੰਕਰ ਨੂੰ ਮਿਲੇ, ਜਿਹਦੇ ਚੋਂ ਸ਼੍ਰੀ ਪਰਸਰਾਮ ਜੀ ਜਿਹੜੇ ਆ ਇਸ ਆਪਣੇ ਸਕੂਲ ਦੇ ਵਿੱਚ ਜਿਹੜੇ ਆ, ਪਾਰਸ ਸ਼ਰਮਾ ਜੀ, ਅੱਛਾ, ਪਾਰਸ ਸ਼ਰਮਾ ਜੀ, ਤੁਸੀਂ ਵਾਕਈ ਪਾਰਸ ਆ। ਪਾਰਸ ਕਿਹਨੂੰ ਕਹਿੰਦੇ ਪਤਾ ਸਾਰਿਆਂ ਨੂੰ? ਜਿਹਨਾਂ ਲੋਹਾ ਵੀ ਲੱਗੇ ਉਹ ਸੋਨਾ ਬਣ ਜਾਂਦਾ। ਔਰ ਮੈਨੂੰ ਪੂਰੀ ਉਮੀਦ ਹੈ ਮਾਸਟਰ ਜੀ ਕਿ ਤੁਸੀਂ ਸਾਡੇ ਬੱਚੇ ਜਿਹੜੇ ਤੁਹਾਡੇ ਕੋਲ ਪੜ੍ਹਨਗੇ, ਉਹ ਸੋਨੇ ਵਾਂਗ ਚਮਕਣਗੇ। ਤੁਹਾਨੂੰ ਸਲਾਮ ਕਰਦੇ ਹਾਂ। Thank you. ਬੈਠੋ, ਹੁਣ ਤੁਹਾਡੀ ਬਦਲੀ ਨਹੀਂ ਹੋਣ ਦੇਣੀ ਫਿਰ। ਮੈਂ ਜਿਹੜੀ ਬੇਨਤੀ ਕਰਨ ਲੱਗਾ, ਅੱਜ ਹਰ ਇੱਕ ਸਕੂਲ ਦੇ ਵਿੱਚ ਕਿਤਾਬਾਂ ਜਿਹੜੀਆਂ ਜਨਵਰੀ ਫਰਵਰੀ ਚ ਅਗਲੇ ਸਾਲ ਮਿਲਦੀਆਂ, ਬੱਚਿਆਂ ਨੂੰ ਸਮੇਂ ਸਿਰ ਮਿਲ ਰਹੀਆਂ। ਉਸ ਤੋਂ ਬਾਅਦ ਮੈਂ ਹੁਣ ਗੱਲ ਕਰਨ ਲੱਗਾ ਜਿਹੜੀ ਤੁਹਾਡੀ ਸਾਰਿਆਂ ਦੀ ਬੜੇ ਸਮੇਂ ਤੋਂ ਲੋੜ ਹੈ, ਬਹੁਤ ਜ਼ਿਆਦਾ ਲੋੜ ਹੈ। ਹਰ ਵਾਰ ਜਦੋਂ ਵੀ ਜਾਂਦੇ ਆ, ਹਰ ਵਾਰ ਇੱਕੋ ਹੀ ਗੱਲ, ਹੁਣ ਤੁਹਾਡੇ ਆਉਣ ਲੱਗੇ ਤੁਹਾਨੂੰ ਕਿਹਾ ਸੀ ਆਪਾਂ ਰੋੜੀ ਨੂੰ ਕਹਿਣੀ ਹੈ, ਤੁਹਾਡੇ ਮਨਾਂ ਚ ਹੋਣੀ ਹੈ। ਕੱਲੀ ਇਹ ਸੜਕ ਨਹੀਂ, ਕੱਲੀ ਇਹ ਸੜਕ ਨਹੀਂ ਮੈਂ ਕਹਿ ਰਿਹਾ, 69 ਸੜਕਾਂ, 69 ਸੜਕਾਂ ਹਲਕਾ ਗੜ੍ਹਸ਼ੰਕਰ ਨੂੰ ਲੈ ਕੇ ਆਏ ਆ। ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਹੈ, ਵਧਾਈ ਦੇਣਾ ਹੈ। 69 ਸੜਕਾਂ। ਇਹ ਜਿਹੜੀ ਸੜਕ ਜਦੋਂ ਪਹਿਲਾਂ ਬਣਾਈ ਹੈ, ਜਦੋਂ ਅਸੀਂ ਬਣਾਈ, ਧਰਨਾ ਲਾ ਕੇ ਬਣਾਈ ਸੀ, ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ, ਪਿਛਲੀ ਸਰਕਾਰ ਦੇ ਵਿੱਚ ਅਸੀਂ ਬੜਾ ਰੌਲਾ ਪਾਇਆ ਵੀ ਇਹ 'ਚ ਮਟੀਰੀਅਲ ਵਧਿਆ ਪਿਆ ਹੋਵੇ, ਉਹ ਕੰਮ ਨਾ ਹੋਵੇ, ਪਰ ਸਰਕਾਰ ਸਾਡੀ ਨਹੀਂ ਸੀ। ਮੈਂ ਨਹੀਂ ਕਹੂੰਗਾ ਕਿ ਚੰਗੀ ਮਾੜੀ ਕਿਸ ਨੂੰ ਸੀ, ਪਰ ਕਿੱਦਾਂ ਦੀ ਬਣੀ ਮੈਨੂੰ ਦੱਸਣ ਦੀ ਲੋੜ ਨਹੀਂ। ਬਣਦੀ ਬਾਅਦ 'ਚ ਤੇ ਟੁੱਟ ਪਹਿਲਾਂ ਜਾਂਦੀ ਹੈ। 5 ਸਾਲ ਪੂਰੇ ਨਹੀਂ ਹੋਏ ਜੇ ਇਹਨੂੰ ਹਜੇ। ਸਾਡੀ ਸਰਕਾਰ ਕੱਲੀਆਂ ਸੜਕਾਂ ਨਵੀਆਂ ਨਹੀਂ ਬਣਾ ਰਹੀ, ਨਾਲ ਚੌੜੀ ਕਰਕੇ ਵੀ ਬਣਾਉਣ ਲੱਗੇ। ਇਸ ਗੱਲ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ। ਮੈਂ ਦੂਜੀ ਜਿਹੜੀ ਬੇਨਤੀ ਕਰਨ ਲੱਗਾ, 5 ਸਾਲ ਦਾ ਲਿਖਤੀ ਤੌਰ ਤੇ ਗਰੰਟੀ ਲਈ ਹੈ ਠੇਕੇਦਾਰ ਕੋਲੋਂ ਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਸੜਕਾਂ ਬਣਨੀਆਂ, ਵਿੱਚ ਇਹ ਸੜਕ, ਜਿੰਨੀਆਂ ਵੀ ਸੜਕਾਂ ਬਣਨੀਆਂ ਨੇ, ਜੇਕਰ ਉਹਦੇ ਵਿੱਚੋਂ 1 ਕਿਲੋ ਬਜਰੀ ਵੀ ਬਾਹਰ ਨਿਕਲ ਗਈ ਤਾਂ ਦੂਜੇ ਦਿਨ ਠੇਕੇਦਾਰ ਉਹ ਬਜਰੀ ਪਾਣ ਆਊ। 5 ਸਾਲ ਦੀ ਲਿਖਤੀ ਗਰੰਟੀ ਲਈ ਕਿ ਉਹਦੀ ਸਾਂਭ ਸੰਭਾਲ ਜਿਹੜੀ ਠੇਕੇਦਾਰ ਕਰੂਗਾ। 5 ਸਾਲ ਤੁਹਾਡੀ ਸੜਕ ਬਿਲਕੁਲ ਤੁਸੀਂ ਉਸ ਤਰ੍ਹਾਂ ਭੁੱਲ ਜਾਓਗੇ ਕਿ ਟੁੱਟੀ ਸੀ ਕਦੇ, ਜਿਵੇਂ ਹੁਣ ਤੁਸੀਂ ਬਿਜਲੀ ਦੇ ਬਿੱਲਾਂ ਨੂੰ ਭੁੱਲ ਗਏ ਕਦੇ, ਉਹ ਵੀ ਆਉਂਦੇ ਹੁੰਦੇ ਸੀ। ਮੈਂ ਜਿਹੜੀ ਬੇਨਤੀ ਕਰਨਾ, ਅੱਜ ਖਾਸ ਕਰਕੇ ਜਿਹਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਸਹਿਯੋਗ ਮਿਲ ਰਿਹਾ, ਉਸ ਗੱਲ ਲਈ ਮੈਂ ਤੁਹਾਨੂੰ ਧੰਨਵਾਦ ਕਰਨਾ ਕਿ ਅੱਜ ਯੁੱਧ ਨਸ਼ੇ ਦੇ ਵਿਰੁੱਧ, ਸਰਪੰਚ ਸਾਹਿਬ ਨਵੇਂ ਬਣੇ, ਪੰਜਾਬ ਦੇ ਮੁੱਖ ਮੰਤਰੀ ਵੀ ਨਵੇਂ ਬਣੇ। ਸਰਪੰਚ ਨੇ ਉੱਠ ਕੇ ਪਿੰਡ ਦੇ ਵਿੱਚ ਗੱਲ ਕਹੀ ਵੀ ਮੈਂ ਪਿੰਡ 'ਚ ਚਿੱਟਾ ਨਹੀਂ ਵਿਕਣ ਦੇਣਾ।
ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਣੀ ਮੋਬਾਈਲਾਂ ਦੇ ਵਿੱਚ ਮਹੀਨਾ ਕੁ ਪਹਿਲਾਂ। ਤਾਂ ਉਸ ਸਮੇਂ ਸਰਪੰਚ ਨੇ ਕਿਹਾ ਕਿ ਮੈਂ ਆਪਣੇ ਪਿੰਡ ਚਿੱਟਾ ਨਹੀਂ ਵਿਕਣ ਦੇਣਾ। ਤਾਂ ਉਸ ਚਿੱਟਾ ਵੇਚਣ ਵਾਲੀ ਇਸਤਰੀ ਨੇ ਕਿਹਾ ਕਿ ਮੈਂ ਵੇਚੂੰ। ਤਾਂ ਰਾਤ ਦੇ 11:30 ਵਜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੱਲਾ ਹੀ ਫੋਨ ਨਹੀਂ ਲਾਇਆ, ਸਰਪੰਚ ਨੂੰ ਕਿਹਾ ਕਿ ਤਕੜਾ ਹੋ ਜਾ, ਤੇਰੇ ਨਾਲ ਸਰਕਾਰ ਚਟਾਨ ਵਾਂਗ ਖੜੀ ਹੈ। ਪੀਲੇ ਪੰਜੇ ਵਾਲੀ ਮਸ਼ੀਨ ਭੇਜੀ, ਚਿੱਟਾ ਵੇਚਣ ਵਾਲੇ ਦੇ ਨਾਲ ਉਹਦਾ ਘਰ ਵੀ ਚੱਕ ਲਿਆਂਦਾ। ਅੱਜ ਯੁੱਧ ਨਸ਼ੇ ਦੇ ਵਿਰੁੱਧ ਲੜਾਈ ਲੜ ਰਹੇ ਆ, ਤੁਹਾਡਾ ਸਹਿਯੋਗ ਮਿਲ ਰਿਹਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਂ ਕਰਨਾ ਚਾਹੁੰਦਾ। ਔਰ ਇਹਦੇ ਨਾਲ 54,000 ਤੋਂ ਵੱਧ ਸਰਕਾਰੀ ਨੌਕਰੀਆਂ ਜਿਹੜੀਆਂ ਸਾਡੇ ਧੀਆਂ ਪੁੱਤਾਂ ਨੂੰ, ਜਿਹੜੀ ਮੈਂ ਗੱਲ ਕਹੀ ਨਾ ਵੀ ਬੱਚੇ ਸਾਡੇ ਇੱਥੋਂ ਪੜ੍ਹਨਗੇ, ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਦੇ ਆ, 30 ਬੱਚੇ ਇੱਥੇ ਪੜ੍ਹਦੇ ਆ, ਬਾਕੀਆਂ ਦੇ ਬੱਚੇ ਕਿਤੇ ਬਾਹਰ ਪੜ੍ਹਦੇ ਹੋਣਗੇ, ਜਿੰਨੇ ਵੀ ਅਸੀਂ ਬੈਠੇ ਆ। ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਕੌਣ ਕੌਣ ਚਾਹੁੰਦਾ ਕਿ ਮੇਰਾ ਬੱਚਾ ਡਾਕਟਰ ਬਣੇ? ਹੱਥ ਖੜਾ ਕਰਕੇ ਮੈਨੂੰ ਦੱਸਿਓ। ਕਿਹੜਾ ਮਾਂ ਬਾਪ ਹੈ ਜਿਹੜਾ ਆਪਣੇ ਬੱਚੇ ਨੂੰ ਡਾਕਟਰ ਬਣਾਉਣਾ ਚਾਹੁੰਦਾ? ਹੱਥ ਖੜਾ ਕਰਕੇ ਮੈਨੂੰ ਦੱਸਿਓ ਸਰਹਾਲੇ ਵਾਲੇ। ਧੰਨਵਾਦ। ਪਰ ਮੇਰੀ ਇੱਕ ਗੱਲ ਦੀ ਬੇਨਤੀ ਜਿਹੜੀ ਮੈਂ ਤੁਹਾਨੂੰ ਸਵਾਲ ਕਰਨ ਲੱਗਾ, ਜੇ ਬੱਚੇ ਨੂੰ ਅਸੀਂ ਪੰਜਵੀਂ ਤੱਕ ਪੜ੍ਹਾਉਣਾ ਹੋਵੇ ਤਾਂ ਪ੍ਰਾਇਮਰੀ ਸਕੂਲ ਭੇਜਦੇ ਹਾਂ, ਜੇ ਬੱਚੇ ਨੂੰ 10ਵੀਂ ਕਰਾਣੀ ਹੋਵੇ ਫਿਰ ਹਾਈ ਸਕੂਲ ਭੇਜਦੇ ਹਾਂ, ਜੇਕਰ ਉਹਨੂੰ ਅਸੀਂ 12ਵੀਂ ਪਾਸ ਕਰਾਣਾ ਤਾਂ ਸੀਨੀਅਰ ਸੈਕੰਡਰੀ ਸਕੂਲ ਭੇਜਦੇ ਹਾਂ। ਗੱਲ ਠੀਕ ਹੈ, ਗਲਤ ਹੈ? ਜੇ ਬੱਚੇ ਨੂੰ ਡਾਕਟਰੀ ਕਰਾਣੀ ਹੋਵੇ, ਬੱਚੇ ਨੂੰ MBBS ਕਰਾਣੀ ਹੋਵੇ ਜੇ, ਫਿਰ ਕਿਹੜੇ ਕਾਲਜ ਭੇਜਾਂਗੇ? ਹਾਂਜੀ, ਮੈਡੀਕਲ ਕਾਲਜ ਭੇਜਾਂਗੇ। ਪੰਜਾਬ ਦੇ ਵਿੱਚ ਕਿੰਨੇ ਮੈਡੀਕਲ ਕਾਲਜ ਆ ਜਿਹੜੇ ਸਰਕਾਰੀ ਆ? ਜੇ ਪ੍ਰਾਈਵੇਟ ਕਿਸੇ ਨੇ ਆਪਣੇ ਬੱਚੇ ਨੂੰ ਡਾਕਟਰ ਬਣਾਉਣਾ ਹੋਵੇ, ਪ੍ਰਾਈਵੇਟ ਕਾਲਜ ਪੜ੍ਹਾਉਣਾ ਹੋਵੇ, ਤਾਂ 1 ਕਰੋੜ ਰੁਪਈਆ ਲੱਗਦਾ ਫੀਸ MBBS ਕਰਾਉਣ ਦੀ, 1 ਕਰੋੜ। ਔਰ ਅੱਜ ਸਾਡੇ ਇੱਥੇ ਬਹੁਤ ਸਤਿਕਾਰਯੋਗ ਸ਼ਖਸੀਅਤਾਂ ਬੈਠੀਆਂ ਜਿਨ੍ਹਾਂ ਦੀਆਂ ਲੱਖ ਰੁਪਏ ਮਹੀਨਾ ਵੀ ਆਮਦਨ ਹੋ ਸਕਦੀ ਹੈ, ਪਰ ਮੈਂ ਸਮਝਦਾ ਕਿ ਜੇ ਲੱਖ ਰੁਪਏ ਮਹੀਨਾ ਆਮਦਨ ਤਾਂ ਖਰਚਾ 1.5 ਲੱਖ ਰੁਪਏ ਮਹੀਨਾ ਉਹਨਾਂ ਦਾ, ਬੈਂਕਾਂ ਦੀਆਂ ਕਿਸ਼ਤਾਂ, ਗੱਡੀ ਦੀਆਂ, ਘਰ ਦੀਆਂ, ਬੱਚਿਆਂ ਦੇ ਲੋਨ ਦੀਆਂ, ਸਟੱਡੀ ਦੀਆਂ। ਅੱਜ ਜੇਕਰ ਬੱਚੇ ਨੂੰ ਕਿਸੇ ਨੇ ਡਾਕਟਰ ਬਣਾਉਣਾ ਹੋਵੇ, ਘਰ ਦਾ ਦਰਵਾਜ਼ਾ ਦੂਜੇ ਪਾਸੇ ਲੱਗਦਾ। ਮੇਰੇ ਕਹਿਣ ਦਾ ਭਾਵ, ਪਿਛਲੇ 80 ਸਾਲ ਦੇਸ਼ ਆਜ਼ਾਦ ਹੋਏ ਨੂੰ ਹੋਏ ਆ, 80 ਸਾਲਾਂ 'ਚ ਸਿਰਫ ਤਿੰਨ ਮੈਡੀਕਲ ਕਾਲਜ ਆ ਪੰਜਾਬ 'ਚ, ਸਿਰਫ ਤਿੰਨ ਮੈਡੀਕਲ ਕਾਲਜ, ਇੱਕ ਅੰਮ੍ਰਿਤਸਰ, ਇੱਕ ਫਰੀਦਕੋਟ ਤੇ ਇੱਕ ਪਟਿਆਲਾ। 3 ਕਰੋੜ ਆਬਾਦੀ ਹੈ ਤੇ ਤਿੰਨ ਸਿਰਫ ਮੈਡੀਕਲ ਕਾਲਜ ਆ। ਮੈਂ ਧੰਨਵਾਦ ਕਰਦਾ ਪਹਿਲਾਂ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਇੱਕ ਮੌਕਾ ਦਿੱਤਾ ਆਮ ਆਦਮੀ ਪਾਰਟੀ ਨੂੰ। ਸੋ ਅੱਜ ਜੋ ਤੁਸੀਂ ਸੋਚਿਆ ਸੀ ਉਹ ਪੂਰਾ ਹੋ ਗਿਆ। ਤਿੰਨ ਮੈਡੀਕਲ ਕਾਲਜ ਪੂਰੇ ਪੰਜਾਬ ਦੇ ਵਿੱਚ 80 ਸਾਲਾਂ 'ਚ, ਔਰ ਇਹਨਾਂ 3 ਸਾਲਾਂ 'ਚ ਤਿੰਨ ਮੈਡੀਕਲ ਕਾਲਜ ਦੁਆਬੇ ਵਿੱਚ ਖੋਲ੍ਹ ਰਹੇ ਆ। ਹੁਸ਼ਿਆਰਪੁਰ ਬਣਦਾ ਪਿਆ, ਨਵਾਂ ਸ਼ਹਿਰ ਉਦਘਾਟਨ ਕੀਤਾ, ਕਪੂਰਥਲੇ ਕਰਨ ਜਾ ਰਹੇ ਆ। 80 ਸਾਲਾਂ 'ਚ ਤਿੰਨ, ਔਰ ਇਹਨਾਂ 3 ਸਾਲਾਂ 'ਚ ਤਿੰਨ ਮੈਡੀਕਲ ਕਾਲਜ ਜਿਹੜੇ ਆ ਉਹ ਦੁਆਬੇ ਦੇ ਵਿੱਚ ਖੋਲ੍ਹ ਰਹੇ ਆ। ਵਿਸ਼ੇਸ਼ ਤੌਰ ਤੇ ਮੇਰੇ ਨੌਜਵਾਨ ਸਾਥੀ ਪਿੱਛੇ ਖੜੇ ਆ। ਅਸੀਂ ਨੌਜਵਾਨਾਂ ਦੇ ਲਈ ਤਿੰਨ ਚੀਜ਼ਾਂ ਜਿਹੜੀਆਂ ਸਪੈਸ਼ਲ ਪਿੰਡਾਂ ਦੇ ਵਿੱਚ ਜਿਹੜੇ ਯੂਥ ਕਲੱਬ ਹੁਣ ਅਸੀਂ ਰਜਿਸਟਰ ਕਰਾਣੇ ਆ, ਇਹਨਾਂ ਸਾਡੇ ਸਾਥੀਆਂ ਦੇ ਲਈ ਤਿੰਨ ਚੀਜ਼ਾਂ ਹੋਣਗੀਆਂ। ਇੱਕ ਤਾਂ ਇਹਨਾਂ ਨੂੰ ਅਸੀਂ ਖੇਡਾਂ ਦੇ ਨਾਲ ਜੋੜਨਾ ਹੈ। ਜਿਹੜੇ ਹੁਣ ਜੋ ਵੀ ਸਾਡਾ ਪਹਿਲਾਂ ਯੂਥ ਕਲੱਬ ਆਪਾਂ ਰਜਿਸਟਰ ਕਰਾਂਗੇ, ਜਿਹੜੇ ਵੀ ਸਾਥੀ ਉਹਦੇ 'ਚ ਪਾਰਟੀਸਪੇਟ ਕਰਾਉਣਾ ਚਾਹੁੰਦੇ ਆ, ਪਿੰਡ ਦੇ ਵਿੱਚ ਕੋਈ ਕਲਚਰ ਪ੍ਰੋਗਰਾਮ ਕਰਾਉਣਾ ਚਾਹੁੰਦੇ, ਤੀਆਂ ਦਾ ਪ੍ਰੋਗਰਾਮ ਕਰਾਉਣਾ ਚਾਹੁੰਦੇ ਆ ਜਾਂ ਖੇਡਾਂ ਦਾ ਕਰਾਉਣਾ ਚਾਹੁੰਦੇ, ਤੁਹਾਨੂੰ ਆਪਣੇ ਕੋਲ ਖਰਚਾ ਕਰਨ ਦੀ ਲੋੜ ਨਹੀਂ, ਗ੍ਰਾਂਟ ਸਰਕਾਰ ਦਊਗੀ। ਔਰ ਇਹਦੇ ਨਾਲ ਨਾਲ ਨੌਜਵਾਨ ਜਿਹੜੇ ਨੌਕਰੀ ਕਰਨਾ ਚਾਹੁੰਦੇ, ਕੋਈ ਰੁਜ਼ਗਾਰ ਕਰਨਾ ਚਾਹੁੰਦੇ ਆ, ਉਹਦੇ ਲਈ ਤੁਹਾਨੂੰ ਕੀ ਲੋੜ ਹੈ, ਕੀ ਮਦਦ ਹੈ, ਉਹ ਸਾਡੇ ਕੋਲ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਕਿਹਨੂੰ ਜਾ ਕੇ ਮਿਲੀਏ। ਉਹ ਕਲੱਬ ਰਜਿਸਟਰਡ ਹੋਣਗੇ, ਉਹਦੇ ਵਿੱਚ ਤੁਹਾਡਾ ਕੰਮ ਕਰਾਂਗੇ। ਤੀਜੀ ਗੱਲ, ਜੇ ਤੁਹਾਡੇ ਕੋਲ ਕੋਈ ਆਈਡੀਆ ਹੈ ਕਿ ਸਰਕਾਰ ਨੂੰ ਇੱਦਾਂ ਕਰਨਾ ਚਾਹੀਦਾ ਹੈ, ਉਹ ਵੀ ਅਸੀਂ ਆਈਡੀਆ ਜਿਹੜਾ ਆ ਤੁਹਾਡੇ ਯੂਥ ਕਲੱਬਾਂ ਦੇ ਵਿੱਚੋਂ ਲਵਾਂਗੇ। ਔਰ ਸਪੈਸ਼ਲ ਤੌਰ ਤੇ ਭੈਣਾਂ ਨੂੰ ਜਿਹੜਾ ਆ, ਅਸੀਂ ਪਹਿਲਾਂ ਪ੍ਰੋਗਰਾਮ ਸਟਾਰਟ ਕੀਤਾ ਸੀ, ਭੈਣਾਂ ਨੇ ਡਿਮਾਂਡ ਕੀਤੀ ਸੀ ਕਿ ਸਿਲਾਈ ਮਸ਼ੀਨਾਂ ਜਿਹੜੀਆਂ ਸਾਨੂੰ ਚਾਹੀਦੀਆਂ। ਸਾਡੇ ਕੋਲ ਲਿਸਟ ਵੀ ਹੈ, ਤੁਹਾਡੇ ਕੋਲ ਫਾਰਮ ਤੁਸੀਂ ਭਰੇ ਸੀ, ਉਹ ਵੀ ਭੈਣਾਂ ਦਾ ਜਿਹੜਾ ਪ੍ਰੋਗਰਾਮ ਅਸੀਂ ਜੂਨ ਜੁਲਾਈ ਤੋਂ ਬਾਅਦ ਅਗਸਤ ਦੇ ਨੇੜੇ ਤੇੜੇ ਜਿਹੜਾ ਆ, ਉਹ ਵੀ ਅਸੀਂ ਜਿਹੜੀਆਂ ਬੀਬੀਆਂ ਦੇ ਸੈਲਫ ਹੈਲਪ ਗਰੁੱਪ ਪਿੰਡਾਂ ਦੇ ਵਿੱਚ ਬਣਾ ਕੇ ਉਹ ਵੀ ਤੁਹਾਡੇ ਕੋਲੋਂ ਕੰਮ ਸ਼ੁਰੂ ਕਰਵਾ ਰਹੇ ਹਾਂ। ਜਿਨ੍ਹਾਂ ਨੂੰ ਡਿਮਾਂਡ ਕੰਮ ਦੀ ਹੈ, ਪਹਿਲਾਂ ਤੁਹਾਨੂੰ ਟ੍ਰੇਨਿੰਗ ਦੇਵਾਂਗੇ, ਫਿਰ ਸਿਲਾਈ ਮਸ਼ੀਨਾਂ ਦੇਵਾਂਗੇ, ਫਿਰ ਤੁਹਾਨੂੰ ਕੰਮ ਵੀ ਦੇਵਾਂਗੇ ਕਿ ਸਕੂਲ ਜਿਹੜੇ ਸਰਕਾਰੀ ਸਕੂਲ ਅਸੀਂ ਵਧੀਆ ਬਣਾ ਰਹੇ ਹਾਂ ਤੇ ਜਿਹੜੇ ਬੱਚੇ ਪੜ੍ਹਦੇ ਆ, ਉਹਨਾਂ ਦੀਆਂ ਵਰਦੀਆਂ ਹੁਣ ਕਿਸੇ ਇੱਕ ਠੇਕੇਦਾਰ ਨਹੀਂ ਹੋਊਗਾ, ਪਿੰਡ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਕੰਮ ਮਿਲੂਗਾ। ਮੇਰੇ ਕਹਿਣ ਦਾ ਭਾਵ, ਜਿਹੜੀਆਂ ਆਸਾਂ ਉਮੀਦਾਂ ਦੇ ਨਾਲ ਤੁਸੀਂ ਚੁਣਿਆ ਸੀ, ਉਹਨਾਂ ਸਾਰਿਆਂ ਦੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਖਰੇ ਉਤਰੀਏ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਪਿਛਲੇ 3 ਸਾਲ ਹਜੇ ਸਰਕਾਰ ਦੇ ਸਿਰਫ ਹੋਏ ਤੇ 2 ਸਾਲ ਰਹਿੰਦੇ ਆ, ਪਰ ਜਦੋਂ ਮੈਂ 2 ਸਾਲ ਕਹਾਂ ਵੀ 2 ਸਾਲ ਰਹਿੰਦੇ ਆ, ਤਾਂ ਮੈਨੂੰ ਕਈ ਸਾਥੀ ਕਹਿੰਦੇ, ਨਹੀਂ, ਜਿਸ ਸਪੀਡ ਦੇ ਨਾਲ ਕੰਮ ਕਰ ਰਹੇ ਹੋ, ਜਿਸ ਸਪੀਡ ਦੇ ਨਾਲ ਤੁਸੀਂ ਲੋਕਾਂ ਦੀ ਬਾਂਹ ਫੜੀ ਹੈ, ਬਾਬਾ ਸਾਹਿਬ ਅੰਬੇਦਕਰ, ਸ਼ਹੀਦ ਆਜ਼ਮ ਭਗਤ ਸਿੰਘ ਜੀ, ਉਹਨਾਂ ਦੀ ਇਕੱਲੀ ਫੋਟੋ ਦਫ਼ਤਰ 'ਚ ਨਹੀਂ ਲਾਈ, ਉਹਨਾਂ ਦੀ ਵਿਚਾਰਧਾਰਾ ਦੇ ਉੱਤੇ ਕੰਮ ਵੀ ਕੀਤਾ ਹੈ। ਬਾਬਾ ਸਾਹਿਬ ਨੇ ਕਿਹਾ ਕਿ ਵਿੱਦਿਆ ਉਹ ਸ਼ੇਰਨੀ ਦਾ ਦੁੱਧ ਹੈ, ਜਿਹੜਾ ਪੀਊਗਾ ਦਹਾੜੂਗਾ। ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਕਿਹਾ ਹੈ ਕਿ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਬੰਦ ਹੋਣੀ ਚਾਹੀਦੀ ਹੈ। ਸਰਕਾਰ ਅੱਜ ਉਹਨਾਂ ਦੇ ਉੱਤੇ ਪਹਿਰਾ ਦੇ ਰਹੀ ਹੈ। ਕਹਿੰਦੇ ਅਗਲੇ 5 ਸਾਲ ਵੀ ਤੁਹਾਡੇ ਹੀ ਹੈ। ਜਦੋਂ ਲੋਕਾਂ ਦੇ ਵਿੱਚ ਮੈਂ ਗੱਲ ਆਉਂਦੀ ਹੈ, ਜਿਹੜੇ ਸਾਥੀ ਕਹਿੰਦੇ ਵੀ ਅਗਲੇ 5 ਵੀ ਤੁਹਾਡੇ ਹੀ ਹੈ, ਮੈਨੂੰ ਹੱਥ ਖੜਾ ਕਰਕੇ ਮਾੜਾ ਜਿਹਾ ਦੱਸ ਦਿਓ, ਕਿਹੜਾ ਕਿਹੜਾ ਕਹਿੰਦੇ ਆ ਵੀ ਅਗਲੇ 5 ਸਾਲ ਵੀ ਜਿਹੜੇ ਝਾੜੂ ਵਾਲਿਆਂ ਦੇ ਹੀ ਆ। ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਾਂਗਾ ਕਿ ਸਾਡੀ ਭੈਣ ਮਨਦੀਪ ਸੈਂਪਲਾ ਜੀ ਜਿਹੜੇ ਆ ਅੱਗੇ ਆਣਗੇ, ਸ਼੍ਰੀਮਤੀ ਸਤਵਿੰਦਰ ਕੌਰ ਜੀ ਉਹ ਵੀ ਅੱਗੇ ਆਣਗੇ, ਸੁਖਜਿੰਦਰ ਸਿੰਘ ਜੀ ਗੋਪਾਲੀਆਂ ਤੋਂ ਨੇ ਸਾਡੇ, ਉਹ ਵੀ ਅੱਗੇ ਆਣਗੇ, ਪਾਰਸ ਸ਼ਰਮਾ ਜੀ, ਸਾਡੀ ਭੈਣ ਜਸਵੀਰ ਕੌਰ ਔਰ ਉਹਦੇ ਨਾਲ ਸੁਰਜੀਤ ਕੌਰ, ਅਮਨਦੀਪ ਕੌਰ, ਰਾਜਵੀਰ ਕੌਰ ਔਰ ਗੁਰਦੇਵ ਕੌਰ ਜੀ ਜਿਹੜੇ ਆ ਉਹ ਵੀ ਅੱਗੇ ਆਣਗੇ। ਮੈਂ ਬੇਨਤੀ ਕਰਾਂਗਾ ਕਿ ਸਾਰਿਆਂ ਨੂੰ ਅੱਗੇ ਆ ਜਾਣ ਪਲੀਜ਼।
ਜਿਹੜੀਆਂ ਭੈਣਾਂ ਜਸਵੀਰ ਕੌਰ ਤੇ ਸੁਰਜੀਤ ਕੌਰ, ਇਹ ਆ ਗਏ ਨਾ, ਇਹਨਾਂ ਨੂੰ ਪਹਿਲਾਂ ਸਪੈਸ਼ਲ ਬੁਲਾਓ। ਇਹੀ ਤਾਂ ਬੱਚਿਆਂ ਨੂੰ ਰੋਜ਼ ਖਵਾਉਂਦੀਆਂ। ਬੁਲਾਓ। ਆਓ ਜੀ, ਆਓ। ਕਿਉਂਕਿ ਸਰਕਾਰ ਭਾਵੇਂ ਅੱਜ 6.5 ਲੱਖ ਰੁਪਇਆ ਸਕੂਲ ਨੂੰ ਆਇਆ, 6.5 ਲੱਖ ਦੀ ਬਜਾਏ 6.5 ਕਰੋੜ ਰੁਪਇਆ ਭੇਜ ਦੇਵੇ। ਮੇਰੀ ਗੱਲ ਧਿਆਨ ਨਾਲ ਸੁਣਿਓ। ਜੇਕਰ ਤੁਸੀਂ ਆਪਣੇ ਬੱਚੇ ਨੂੰ ਇੱਕ ਵਾਰ ਨਵ੍ਹਾਉਣ ਦੀ ਬਜਾਏ ਚਾਰ ਚਾਰ ਵਾਰ ਸਾਬਣ ਨਾਲ ਨਵ੍ਹਾ ਕੇ ਭੇਜਦੇ ਹੋ, ਪਰ ਜਿੰਨਾ ਮਿਹਨਤੀ ਸਟਾਫ ਸਾਡੇ ਇਸ ਸਕੂਲ ਦਾ, ਜੋ ਮੇਰੇ ਕੋਲ ਰਿਪੋਰਟ ਹੈ, ਉਹ ਕਿਸੇ ਹੋਰ ਸਕੂਲ ਦਾ ਅੱਜ ਤੱਕ ਸਾਨੂੰ ਦੇਖਣ ਨੂੰ ਨਹੀਂ ਮਿਲਿਆ। ਮੈਂ ਆਪ ਜੀ ਨੂੰ ਬੇਨਤੀ ਕਰਾਂਗਾ, ਜ਼ੋਰਦਾਰ ਤਾੜੀ ਮਾਰ ਕੇ ਸਾਡੇ ਇਸ ਸਟਾਫ ਦੀ ਜਿਹੜੀ ਹੈ ਸਤਿਕਾਰ ਦਈਏ, ਪਿਆਰ ਦਈਏ ਤੇ ਹੌਸਲਾ ਅਫਜ਼ਾਈ ਦਈਏ। ਬੀਬੀਓ, ਤਾੜੀ ਘੱਟ ਮਾਰੀ, ਤੁਸੀਂ ਬੱਚੇ ਨੂੰ ਰੋਟੀ ਘੱਟ ਦਿੰਦੇ ਆ, ਰੋਜ਼ ਆਪਣੇ ਬੱਚਿਆਂ ਨੂੰ ਵੱਧ ਪਿਆਰ ਕਰਕੇ ਬੱਚੇ ਨੂੰ ਖਵਾਉਂਦੇ ਆ। ਜ਼ੋਰਦਾਰ ਤਾੜੀ ਜਰਾ। ਮੈਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਮੀਦ ਕਰਦਾ ਕਿ ਅਸੀਂ ਜੋ ਉਪਰਾਲੇ ਕਰ ਰਹੇ ਹਾਂ, ਉਹਦੇ ਵਿੱਚ ਤੁਸੀਂ ਸਾਰੇ ਸਹਿਯੋਗ ਦੇਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਡਿਪਟੀ ਸਪੀਕਰ ਸਾਹਿਬ। ਸੋ
ਪੰਚਾਇਤ ਵੀ ਬੈਠੀ ਹੈ, ਸਰਪੰਚ ਸਾਹਿਬ ਬੈਠੇ ਆ, ਮੈਂ ਕਹਿਣਾ ਭੁੱਲ ਗਿਆ। ਅਸੀਂ ਹਰ ਇੱਕ ਪੰਚਾਇਤ ਨੂੰ ਬੀਡੀਪੀਓ ਆਫਿਸ ਬੁਲਾਇਆ, ਐਸਡੀਐਮ ਆਫਿਸ ਬੁਲਾਇਆ, ਸਾਰੇ ਡਿਪਾਰਟਮੈਂਟ ਉੱਥੇ ਬੁਲਾਏ, ਕੱਲੀ ਕੱਲੀ ਗੱਲ ਤੁਹਾਡੀ ਨੋਟ ਕੀਤੀ ਹੈ। ਰੋਡ ਮੈਪ ਬਣ ਰਿਹਾ, ਜਿੰਨੇ ਤੁਹਾਨੂੰ ਜੋ ਚਾਹੀਦਾ, ਰਾਕੇਟ ਦੀ ਸਪੀਡ ਦੇ ਨਾਲ ਜਿਵੇਂ ਸਰਕਾਰ ਚੱਲ ਰਹੀ ਹੈ, ਉਵੇਂ ਤੁਹਾਡੇ ਪਿੰਡਾਂ ਦੇ ਜਿਹੜੇ ਕੰਮ ਹੈ, ਉਹ ਤੋਂ ਵੀ ਸਪੀਡ ਤੇਜ਼ ਕਰਾਵਾਂਗੇ। ਥੋੜੇ 10-15 ਕੁ ਦਿਨ ਦੇ ਦਿਓ, ਸਕੂਲਾਂ ਦਾ ਕੰਮ ਹੋ ਜਾਵੇ। ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਡਿਪਟੀ ਸਪੀਕਰ ਸਾਹਿਬ। ਸੋ ਅੱਜ ਦੇ ਇਸ ਸਮਾਗਮ ਵਿੱਚ ਪ੍ਰਿੰਸੀਪਲ ਮੈਡਮ ਹਰਵਿੰਦਰ ਕੌਰ, ਉਹ ਵੀ ਤਸ਼ਰੀਫ ਫਰਮਾ ਹੋਏ ਨੇ, ਉਹਨਾਂ ਨੂੰ welcome. Dharampreet ਜੀ ਬਲਾਕ ਪ੍ਰਧਾਨ ਆਪ, ਉਹਨਾਂ ਦੇ ਨਾਲ ਸਰਪੰਚ ਜੁਝਾਰ ਸਿੰਘ ਜੀ ਵੀ ਤਸ਼ਰੀਫ ਫਰਮਾ ਹੋਏ ਨੇ, welcome, ਜੀ ਆਇਆਂ ਨੂੰ। ਹੁਣ ਇੱਕ ਦੋ ਸਨਮਾਨ ਕੀਤੇ ਜਾਣੇ ਨੇ, ਸੋ ਮੈਂ ਬੇਨਤੀ ਕਰਦਾ ਸਾਡੇ ਬੀਐਨਓ ਸਾਹਿਬ ਵੀ ਦੋਨੇ, ਉਹ ਵੀ ਆ ਜਾਣ ਜੀ। ਸੋ ਪ੍ਰਧਾਨਗੀ ਮੰਡਲ ਜਿੰਨੇ ਵੀ ਬੈਠੇ ਆ, ਸਾਡੇ ਸਤਿਕਾਰਯੋਗ ਸ਼ਖਸੀਅਤਾਂ, ਸੋ ਰੋੜੀ ਸਾਹਿਬ ਜੀ ਇੱਕ ਦੋ ਸਨਮਾਨ ਕਰਨੇ ਨੇ। ਸਭ ਤੋਂ ਪਹਿਲਾਂ, ਜਿਵੇਂ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਇਸ ਸਕੂਲ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਸੁਸਾਇਟੀ ਦਾ ਬਹੁਤ ਸਹਿਯੋਗ ਹੈ। ਸੋ ਉਹਨਾਂ ਦੇ ਕਮੇਟੀ ਵਿੱਚੋਂ, ਟੀਮ ਦੇ ਵਿੱਚੋਂ ਕੋਈ ਵੀ ਮੈਂਬਰ ਜਿਹੜੇ ਹੈ, ਉਹ ਆ ਕੇ ਇੱਥੋਂ ਆਪਣਾ ਸਨਮਾਨ ਚਿੰਨ੍ਹ ਪ੍ਰਾਪਤ ਕਰਨ ਜੀ, ਡਾਕਟਰ ਭੀਮ ਰਾਓ ਅੰਬੇਦਕਰ ਸੁਸਾਇਟੀ।
ਹਾਂਜੀ, ਸਾਡੇ ਜੋ ਵੀ ਹਲਕਾ ਗੜ੍ਹਸ਼ੰਕਰ ਦੀ ਸਿੱਖਿਆ ਕ੍ਰਾਂਤੀ ਟੀਮ ਹੈ, ਉਹ ਸਾਰੀ ਸਟੇਜ ਤੇ ਆ ਜਾਵੇ। ਅੱਜ ਦੇ ਸਮਾਗਮ ਵਿੱਚ ਸਾਡੇ OSD Chand ਜੀ ਚੰਨੀ ਜੀ ਵੀ ਤਸ਼ਰੀਫ ਫਰਮਾ ਹੋਏ ਨੇ, ਜੀ ਆਇਆਂ ਨੂੰ। ਸੋ ਸਨਮਾਨ ਕੀਤਾ ਜਾ ਰਿਹਾ ਸਾਡੇ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਸ਼੍ਰੀ ਜੈ ਕਿਸ਼ਨ ਸਿੰਘ ਜੀ ਰੋੜੀ, ਔਰ ਬਹੁਤ ਭਾਵੁਕ ਤਕਰੀਰ ਕਰਕੇ ਗਏ ਨੇ। ਸਰਕਾਰ ਦੀਆਂ ਜੋ ਪ੍ਰਾਪਤੀਆਂ ਨੇ ਜਾਂ ਸਰਕਾਰ ਆਉਣ ਵਾਲੇ ਸਮੇਂ ਵਿੱਚ ਜੋ ਕੰਮ ਕਰਨ ਜਾ ਰਹੀ ਹੈ, ਉਹਦੇ ਬਾਰੇ ਦੱਸ ਕੇ ਗਏ ਨੇ। ਔਰ ਆਸ ਕਰਦੇ ਹਾਂ, ਜਿਵੇਂ ਇਹਨਾਂ ਨੇ ਕਿਹਾ ਕਿ ਰੋਬੋਟ ਦੀ ਸਪੀਡ ਦੇ ਨਾਲ ਕੰਮ ਕੀਤਾ ਜਾਏਗਾ। ਸੋ ਹੁਣ ਜਿਹੜਾ ਅਗਲਾ ਸਨਮਾਨ ਹੈ, ਮੈਂ ਪਹਿਲਾਂ ਦੱਸਿਆ ਡਾਕਟਰ ਭੀਮ ਰਾਓ ਅੰਬੇਦਕਰ ਸੁਸਾਇਟੀ, ਉਹਨਾਂ ਦੀ ਟੀਮ ਦਾ ਕੋਈ ਵੀ ਮੈਂਬਰ ਆ ਕੇ ਸਨਮਾਨ ਪ੍ਰਾਪਤ ਕਰੇ ਜੀ। ਹਾਂਜੀ। ਤਾੜੀ ਮਾਰ ਦਿਆ ਕਰੋ ਜਦੋਂ ਕਿਸੇ ਦਾ ਸਨਮਾਨ ਹੁੰਦਾ ਜੀ। ਇਸ ਤੋਂ ਅਗਲਾ ਜਿਹੜਾ ਸਨਮਾਨ ਸਾਡੇ BNO primary Shri Jasvir Singh ji, state ਵਾਲੀ ਅਧਿਆਪਕ, ਉਹਨਾਂ ਦਾ ਸਨਮਾਨ ਹੋ ਰਿਹਾ। ਉਸ ਤੋਂ ਅਗਲਾ ਸਨਮਾਨ ਸਾਡੇ BNO secondary ਵਿਭਾਗ ਤੋਂ ਸ਼੍ਰੀ ਮਨਜੀਤ ਸਿੰਘ ਜੀ, ਪ੍ਰਿੰਸੀਪਲ ਸੀਨੀਅਰ ਸੈਕੰਡਰੀ ਸਕੂਲ ਵਾਲੀਆਂ ਕਲਾਂ, ਇਹਨਾਂ ਦਾ ਸਨਮਾਨ ਹੋ ਰਿਹਾ। ਤਾੜੀ ਮਾਰ ਦਿਓ ਜੀ। ਸੋ ਬਸ ਇਹ ਜੋ ਅੱਜ ਦਾ ਸਮਾਗਮ ਹੈ, ਇੱਥੇ ਸਮਾਪਤ ਹੈ। ਔਰ ਆਪ ਸਭ ਜਿੰਨੀ ਵੀ ਸੰਗਤ ਆਏ ਹੋ, ਪੰਚਾਇਤ ਮੈਂਬਰ, ਸਾਰਿਆਂ ਦਾ ਕੋਟਨ ਕੋਟਨ ਧੰਨਵਾਦ। ਸੋ ਆਪਾਂ ਹੁਣ ਧੰਨਵਾਦ ਰੋੜੀ ਸਾਹਿਬ, ਸਮੁੱਚੀ ਟੀਮ ਦਾ, ਚੰਨੀ ਸਾਹਿਬ ਦਾ, ਸਾਹਿਬ, ਧੰਨਵਾਦ ਜੀ ਬਹੁਤ ਬਹੁਤ। ਸੋ ਸਾਰਿਆਂ ਦਾ ਕੋਟਨ ਕੋਟਨ ਸ਼ੁਕਰਾਨਾ।
ਸੜਕ ਤਾਂ ਬਣਾਉਂਦਾ ਨਹੀਂ ਹੈਗਾ, ਆਹ ਵੀ ਲਾ ਦੇ ਰਿਪੋਰਟ ਵਿੱਚ ਲਾਇਓ ਯਾਰ ਇਹ।
ਧੱਕੇ ਕਾਹਦੇ ਮਾਰੀ ਜਾਂਦੇ ਮੂਹਰੇ?
ਚਲੋ, ਚਲੋ ਚਲੀਏ।
ਚਲੋ ਤੁਸੀਂ ਗੋਂਦਪੁਰ ਵਾਲੇ। ਕਾਹਲੀ ਬਹੁਤ ਹੈ, ਕਾਹਲੀ ਬਹੁਤ।
ਕੱਲੇ।
ਬਸ।